ਤੁਹਾਡੇ ਬਿਆਨਾਂ ਦੇ ਪਰਚਾ ਦਰਜ ਹੋਇਆ।
ਸਰ, ਤੁਹਾਨੂੰ ਕਿਵੇਂ ਪਤਾ ਵੀ ਇਹ ਹੈ ਨਹੀਂ ਸੀ ਨਾਲ?
ਮੈਂ ਤੁਹਾਨੂੰ ਪੁੱਛ ਰਿਹਾ ਮੈਂ ਹੈ।
ਤੁਸੀਂ ਕਿਵੇਂ ਕਹਿ ਸਕਦੇ ਵੀ ਇਹ ਨਾਲ ਨਹੀਂ ਹੈ ਸੀਗੇ? ਤੁਸੀਂ ਕਿਵੇਂ ਕਹਿ ਸਕਦੇ ਲੇਡੀਜ਼ ਨਾਲ ਨਹੀਂ?
ਮੈਂ ਕਦੋਂ ਕਿਹਾ ਨਹੀਂ ਹੈਗੀ?
ਤੁਸੀਂ ਕਹਿ
ਤੁਸੀਂ ਕਿਹਾ ਜੀ ਹੁਣ।
ਕੀ ਕਿਹਾ ਮੈਂ ਤੈਨੂੰ ਪੁੱਛਿਆ ਵੀਡੀਓ 'ਚ ਹੈਗੀਆਂ ਨੇ?
ਰਹੇ ਵੀ ਹੈ ਨਹੀਂ।
ਹੈਗੀਆਂ ਸੀਗੀਆਂ ਸਰ,
ਦਿਖਾਓ ਕਿੱਥੇ ਆ।
ਵੀਡੀਓ 'ਚ ਨਹੀਂ ਹੈਗੇ, ਵੀਡੀਓ 'ਚ ਨਹੀਂ ਹੈਗੇ, ਬੈਠ ਪਿੱਛੇ ਖੜੀਆਂ ਗੱਡੀ 'ਚ।
ਹੈਗੀਆਂ, ਉਹ ਪਿੱਛੇ ਗੱਡੀ 'ਚ ਬੈਠੀਆਂ ਨੇ। ਤਿੰਨ ਗੱਡੀਆਂ ਸੀਗੀਆਂ, ਨਾਲੇ ਦੇ ਉੱਪਰ ਗੱਡੀ ਖੜੀ ਆ, ਦੋ ਗੱਡੀਆਂ ਨਾਲ ਹਮਲਾ ਕਰਿਆ ਜੀ ਇਹਨਾਂ ਨੇ।
ਦੇਖੋ ਮੇਰੀ ਗੱਲ, ਕੌਣ ਗੱਲ ਸਭ?
ਸਾਰਾ ਮਹੱਲਾ ਗਵਾਹ, ਤੁਸੀਂ ਸਰ ਸਾਨੂੰ ਗਲਤ ਸਾਬਤ ਕਰ ਰਹੇ ਹੋ ਵੀ ਉਹ ਨਾਲ ਨਹੀਂ ਹੈਗੀਆਂ।
ਮੈਂ ਤੈਨੂੰ ਪੁੱਛ ਰਿਹਾ ਵੀਡੀਓ 'ਚ ਕਿੱਥੇ ਨੇ?
ਜਿਹੜੇ ਵੀਡੀਓ 'ਚ ਹੈਗੇ ਉਹ ਅਰੈਸਟ ਕਰ ਲਏ ਨੇ?
ਕਿਉਂ ਨਹੀਂ ਕੀਤੇ?
ਸਰ, ਜਿਹੜੇ
ਕਿੱਥੇ ਕਰੇ ਨੇ?
ਆ ਦੋ ਕਿਹਨੇ ਕੀਤੇ ਆ?
ਕਿਹਨੇ ਕਰੇ? ਉਹ ਤਾਂ ਦੋ ਕਰੇ, ਬਾਕੀ ਉਹਨਾਂ ਤੋਂ ਪੁੱਛਿਆ ਵੀ ਨਹੀਂ ਹੈਗਾ ਵੀ ਤੇ ਬਾਕੀ ਬੰਦੇ ਕੌਣ ਅਣਪਛਾਤੇ।
ਇੱਕ ਦੀ ਤਾਂ ਜ਼ਮਾਨਤ ਵੀ ਹੋ ਗਈ ਸਰ।
ਨਹੀਂ, ਹੁਣ ਮੇਰੀ ਗੱਲ ਸੁਣ, ਤੇਰੇ ਸਾਹਮਣੇ ਬਿਠਾ ਕੇ ਇੰਟਰੋਗੇਸ਼ਨ ਕਰੀਏ? ਦੱਸੋ ਮੈਨੂੰ।
ਉਹ ਸਰ, ਮੈਂ ਵੀ ਥਾਣੇ ਮੈਂ ਵੀ ਰਿਹਾ, ਮੈਂ ਵੀ ਰਿਹਾ।
ਤੂੰ ਵੀ ਪੁਲਿਸ 'ਚ ਹੈ, ਤੂੰ ਵੀ ਪੁਲਿਸ 'ਚ ਹੈ ਨਾ?
ਅੱਧੇ ਘੰਟੇ 'ਚ ਸਾਰਾ ਕੁਝ ਬਕ ਦਿੰਦੇ ਨੇ।
ਠੀਕ ਹੈ, ਅੱਛਾ,
ਅਸੀਂ ਵੀ ਰਹੇ ਹਾਂ, ਮੈਂ ਵੀ ਥਾਣੇ 'ਚ ਹੀ ਰਿਹਾ, ਮੈਂ ਪਾਤੜਾਂ ਵੀ ਰਿਹਾ, ਮੈਂ ਇੱਥੇ ਵੀ ਰਿਹਾ।
ਠੀਕ ਹੈ, ਠੀਕ ਹੈ, ਠੀਕ ਹੈ, ਚਲੋ ਕੋਈ ਚਲੋ ਬੈਠਣਾ ਬੈਠੋ।
ਹਾਂਜੀ,
ਦੇਖੋ ਸਾਡੀ ਤਫਤੀਸ਼ ਚੱਲ ਰਹੀ ਹੈ ਬ੍ਰਦਰ, ਦੇ ਤਾਂ ਰਹੇ ਹਾਂ, ਹੋਰ ਕੀ ਹੁੰਦਾ ਯਾਰ?
ਨਹੀਂ ਨਹੀਂ, ਕੋਈ ਗੱਲ ਨਹੀਂ।
ਤੂੰ ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਸੁਣ। ਬੰਦਾ ਮੇਰੀ ਛੋਟੀ ਵੀ ਬ੍ਰਦਰ, ਮੇਰੀ ਗੱਲ ਇੱਕ ਮਿੰਟ ਸੁਣ, ਮੇਰੀ ਗੱਲ ਸੁਣ। 307 ਦਾ ਪਰਚਾ ਦਰਜ ਹੈ, ਠੀਕ ਹੈ? ਬੰਦਾ ਇੱਕ ਉਦੋਂ ਅਰੈਸਟ ਹੋਇਆ।
ਕੀ ਕਾਰਨ ਹੋਇਆ ਜੀ ਅੱਜ ਪੁਲਿਸ ਮੁਲਾਜ਼ਮ ਨੂੰ ਥਾਣੇ ਦੇ ਬਾਹਰ ਧਰਨਾ ਦੇਣ ਬੈਠਣਾ ਪਿਆ?
ਵੀਰ ਜੀ, ਜਦੋਂ ਮੇਰੇ ਪਰਿਵਾਰ ਨੂੰ, ਇੱਕ ਪੁਲਿਸ ਮੁਲਾਜ਼ਮ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਰਿਹਾ ਤਾਂ ਮੈਨੂੰ ਧਰਨੇ ਤੇ ਬੈਠਣਾ ਪਿਆ।
ਪੁਲਿਸ ਤਾਂ ਦੂਜਿਆਂ ਨੂੰ ਇਨਸਾਫ ਦੇਣ ਵਾਸਤੇ ਬਣੀ ਹੈ ਜੀ।
ਪਤਾ ਨਹੀਂ ਵੀਰ ਜੀ, ਮੈਨੂੰ ਤਾਂ ਮਿਲਿਆ ਨਹੀਂ ਹੈਗਾ।
ਕੀ ਮਾਮਲਾ ਕੀ ਹੈ ਜੀ?
ਮਾਮਲਾ ਜੀ 13 ਅਪ੍ਰੈਲ ਨੂੰ ਮੇਰੇ ਘਰ ਤੇ ਹਮਲਾ ਹੋਇਆ ਸੀ ਤੇ ਮੇਰੀ ਮਿਸਿਸ ਦੇ ਵੀ ਸੱਟਾਂ ਵੱਜੀਆਂ, ਮੇਰੇ ਬ੍ਰਦਰ ਦੇ ਵੀ ਵੱਜੀਆਂ, ਮੇਰੀ ਗੱਡੀ ਵੀ ਭੰਨ ਗਈ ਹੈ, ਖਬਰਾਂ 'ਚ ਹਾਈਲਾਈਟ ਵੀ ਹੋਇਆ ਸੀਗਾ। ਉਸ ਤੋਂ ਬਾਅਦ ਅਸੀਂ ਇੱਕ ਬੰਦਾ ਇਹਨਾਂ ਨੂੰ ਰੈਕੀ, ਜਿਹਨੇ ਬੰਦੇ ਨੇ ਰੈਕੀ ਕੀਤੀ ਸੀਗੀ, ਉਸ ਬੰਦੇ ਨੂੰ ਅਸੀਂ ਇਹਨਾਂ ਨੂੰ ਆਪਣੇ ਤੌਰ ਤੇ ਸਾਰੀਆਂ ਵੀਡੀਓ ਕਢਾ ਕੇ ਦਿੱਤੀਆਂ, ਉਹ ਅਰੈਸਟ ਕੀਤਾ, ਪਰ ਇਹਨਾਂ ਦੀ ਗਲਤੀ ਕਰਕੇ ਉਸ ਬੰਦੇ ਦੀ ਜ਼ਮਾਨਤ ਹੋ ਗਈ। ਹੁਣ ਜਿਹੜਾ ਮੇਨ ਦੋਸ਼ੀ ਹੈ ਜਸਮਨ, ਉਹ 3 ਦਿਨ ਤੋਂ ਇਹਨਾਂ ਨੇ ਬਿਠਾ ਰੱਖਿਆ ਪ੍ਰਾਹੁਣਿਆਂ ਦੀ ਤਰ੍ਹਾਂ, ਉਹਨੂੰ ਕੋਈ ਪੁੱਛਗਿੱਛ ਨਹੀਂ ਕਰ ਰਹੇਗੇ ਬਾਕੀ ਬੰਦੇ ਕਿੱਥੇ ਐ। ਉਹ 3 ਦਿਨਾਂ ਦੇ ਵਿੱਚ ਭਾਜੀ ਦੇਖੋ, ਉਸ ਦੀ ਮਿਸਿਜ ਹੈ ਉਹਦੇ ਵਿੱਚ ਪਰਚੇ ਦੇ ਵਿੱਚ, ਉਹਦੀ ਸੱਸ ਹੈ, ਉਹਦਾ ਫਾਦਰ ਹੈ, ਉਹਦਾ ਭਰਾ ਹੈ, ਉਹਦਾ ਚਾਚਾ ਹੈ, ਕਿ ਉਹ ਅਰੈਸਟ ਨਹੀਂ ਹੋ ਸਕਦੇ ਸੀਗੇ?
ਇਹ ਦੇਖੋ, ਤੁਸੀਂ ਮੁਲਾਜ਼ਮ ਹੋ, ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲ ਨਹੀਂ ਕੀਤੀ?
ਅਸੀਂ ਐਸਐਸਪੀ ਸਾਹਿਬ ਦੇ ਵੀ ਪੇਸ਼ ਹੋ ਕੇ ਦੇਖ ਲਿਆ ਜੀ, ਡਿਪਟੀ ਸਾਹਿਬ ਦੇ ਵੀ ਪੇਸ਼ ਹੋ ਕੇ ਦੇਖ ਲਿਆ, ਪਰ ਕੋਈ ਸੁਣਵਾਈ ਨਹੀਂ ਹੋ ਰਹੀ।
ਕਿਹੜੀ ਜਗ੍ਹਾ ਤੁਸੀਂ ਡਿਊਟੀ ਕਿੱਥੇ ਕਰਦੇ ਹੋ?
ਮੈਂ ਬਹਾਦਰਗੜ੍ਹ ਡਿਊਟੀ ਹੈ ਜੀ ਮੇਰੀ।
ਕੀ ਤੁਹਾਡੀ ਡੈਜ਼ਿਗਨੇਸ਼ਨ ਕੀ ਹੈ?
ਮੇਰਾ ਐਸਆਈ ਹੈ ਜੀ।
ਕਿੰਨੇ ਸਾਲ ਹੋ ਗਏ ਡਿਊਟੀ ਕਰਦੇ?
ਮੈਨੂੰ 32 ਸਾਲ ਹੋ ਗਏ ਜੀ।
ਤੇ ਲੋਕ ਜਦੋਂ ਹਾਰ ਜਾਂਦੇ ਕਿਸੇ ਪਾਸੋਂ, ਪੁਲਿਸ ਕੋਲ ਆਉਂਦੇ ਇਨਸਾਫ ਲੈਣ ਲਈ, ਹੁਣ ਪੁਲਿਸ ਨੂੰ ਆਪ ਧਰਨਾ ਦੇਣਾ ਪੈ ਰਿਹਾ, ਕਿਵੇਂ ਦੇਖ ਰਹੇ ਹੋ ਇਸ ਚੀਜ਼ ਨੂੰ?
ਭਰਾ ਜੀ, ਮੈਨੂੰ ਇਹ ਇਨਸਾਫ ਨਹੀਂ ਮਿਲਿਆ ਪਿਛਲੇ 1 ਮਹੀਨੇ ਤੋਂ, ਮੈਂ ਤਾਂ ਹੀ ਧਰਨਾ ਲਾ ਕੇ ਬੈਠਾ ਇੱਥੇ।
ਅੱਛਾ, ਕੀ ਮਾਮਲਾ ਕੀ ਸੀ? ਪੈਸੇ ਦੇ ਲੈਣ ਦੇਣ ਦਾ ਸੀ?
ਪੈਸੇ ਦਾ ਬਿਟਕੋਇਨ ਦਾ ਸੀਗਾ ਚੱਕਰ। ਅਸੀਂ 8 ਤਰੀਕ ਨੂੰ ਇਹਨਾਂ ਦੇ ਖਿਲਾਫ ਦਰਖਾਸਤ ਦਿੱਤੀ ਸੀਗੀ ਤੇ 13 ਤਰੀਕ ਨੂੰ ਇਹਨਾਂ ਨੇ ਸਾਡੇ ਘਰ ਤੇ ਹਮਲਾ ਕਰ ਦਿੱਤਾ।
ਮਤਲਬ ਜਿਨ੍ਹਾਂ ਤੋਂ ਤੁਸੀਂ ਪੈਸੇ ਲੈਣੇ ਉਹਨਾਂ ਨੇ ਹੀ ਹਮਲਾ ਕੀਤਾ?
ਹਾਂਜੀ, ਹਮਲਾ ਕੀ ਆ, ਉਹ ਸਾਡਾ ਜਮਾਈ ਹੀ ਲੱਗਦਾ ਸੀ ਇੱਕ ਤਰ੍ਹਾਂ ਦਾ ਜੀ।
ਅੱਛਾ।
ਅਸੀਂ ਆਪ ਹੀ ਉਹਦੇ ਕੰਨਿਆਦਾਨ ਕੀਤੇ ਨੇ। ਠੀਕ ਹੈ ਜੀ। ਉਸੇ ਬੰਦੇ ਨੇ ਆ ਕੇ ਮੇਰੇ ਬ੍ਰਦਰ ਤੇ 100 ਤੋਂ ਵੱਧ ਟਾਂਕੇ ਮਾਰੇ, ਮੇਰੀ ਗੱਡੀ ਭੰਨਤੀ, ਮੇਰੇ ਘਰ ਭੰਨਤਾ, ਘਰੋਂ ਕੈਸ਼ ਲੈ ਗਏ ਤੇ ਪੈਸੇ ਲੈ ਗਏ। ਮੇਰੇ ਬ੍ਰਦਰ ਤੇ ਦੂਜੇ ਘਰ ਦੇ ਭੰਨ ਤੋੜ ਕਰਤੀ।
ਨਾਲੇ ਮੇਰੀ ਬਾਂਹ ਤੋੜੀ ਪਈ ਆ ਮਾਰ ਮਾਰ ਲੱਤਾਂ।
ਦੋ ਮਿੰਟ, 2 ਮਿੰਟ। ਕੀ ਮੰਗ ਕੀ ਕਰਦੇ ਹੋ ਜੀ?
ਮੰਗ ਮੈਂ ਕਰਦਾ ਜੀ ਵੀ ਸਾਨੂੰ ਕੋਈ ਇਨਸਾਫ ਮਿਲੇ, ਜਲਦੀ ਤੋਂ ਜਲਦੀ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਬਾਕੀ ਬੰਦਿਆਂ ਨੂੰ।
ਕਿੰਨੇ ਪੈਸੇ ਦਾ ਲੈਣ ਦੇਣ ਹੈ?
ਲੈਣ ਦੇਣ ਤਾਂ ਉਹਨਾਂ ਨੇ ਠੱਗੀ ਕੀਤੀ ਹੋਈ ਹੈ ਘੱਟੋ ਘੱਟ 4 ਕਰੋੜ ਰੁਪਏ ਦੀ ਪਟਿਆਲੇ ਸ਼ਹਿਰ ਦੇ ਵਿੱਚ।
ਤੁਹਾਡਾ ਕਿੰਨਾ?
ਵੇ ਸਾਡਾ ਹੈਗਾ, ਮੇਰਾ ਤਾਂ ਰਿਸ਼ਤੇਦਾਰਾਂ ਨਾਲ ਲਾ ਕੇ 32 ਕੁ ਲੱਖ ਰੁਪਏ ਦੇ ਲਗਭਗ ਹੈ।
ਪੈਸੇ ਵੀ ਵਾਪਸ?
ਪਰ ਉਹ ਮੈਂ ਉਹਨਾਂ ਨੂੰ ਕਿਹਾ ਸੀ ਮੈਂ ਮੈਨੂੰ 32 ਲੱਖ ਰੁਪਏ ਦੀ ਲੋੜ ਨਹੀਂ ਹੈਗੀ, ਤੁਸੀਂ ਬੈਠ ਕੇ ਮੇਰਾ ਪੈਸਾ ਵਾਪਸ ਨਾ ਦਿਓ, ਜਿਹੜੇ ਬਾਕੀ ਲੋਕਾਂ ਦੇ ਪੈਸੇ ਦਿੱਤੇ ਦੇਣੇ ਆ ਤੁਸੀਂ ਉਹ ਪੈਸੇ ਦਿਓ।
ਹਾਂਜੀ, ਇਹ ਅਸਲ 'ਚ ਇੱਕ 52/25 FIR ਦਰਜ ਹੋਈ ਸੀ 13/3/2025 ਨੂੰ। ਦੋ ਪਰਿਵਾਰਾਂ ਦੀ ਆਪਸ 'ਚ ਇਹਨਾਂ ਦੇ ਪੁਰਾਣੇ ਰਿਲੇਸ਼ਨ ਨੇ ਤੇ ਲੁਧਿਆਣੇ ਤੋਂ ਫੈਮਿਲੀ ਨੇ ਆ ਕੇ ਕੁੱਟਮਾਰ ਕੀਤੀ ਸੀ, ਜਿਨ੍ਹਾਂ ਦੇ ਬਿਆਨ ਦੇ ਉੱਤੇ ਨਾਲ ਦੀ ਨਾਲ 9 ਬੰਦੇ ਬਾਈ ਨੇਮ ਤੇ 8 ਤੋਂ 10 ਜਣੇ ਅਨਨੋਨ, ਪਰਚਾ ਅੰਡਰ ਸੈਕਸ਼ਨ 307 IPC, ਜਿਹੜੇ ਨਵੇਂ ਕਿ 109, 333, 115 ਤੋਂ ਬੀਐਨਐਸ ਦੀ ਵੱਖ-ਵੱਖ ਧਾਰਾਵਾਂ 'ਚ ਪਰਚਾ ਦੇ ਦਿੱਤਾ ਗਿਆ ਸੀ। ਉਸ ਤੋਂ ਬਾਅਦ ਦੋ ਬੰਦੇ ਇਹਦੇ ਵਿੱਚੋਂ ਅਰੈਸਟ ਕੀਤੇ ਜਾ ਚੁੱਕੇ ਨੇ ਤੇ ਸਾਡੀ ਪੁਲਿਸ ਪਾਰਟੀ ਈਵਨ ਕਿ ਇਹਨਾਂ ਦੇ ਨਾਲ ਜਾ ਕੇ ਵੀ ਦੋ ਤਿੰਨ ਵਾਰ ਲੁਧਿਆਣੇ ਆ ਕੇ ਜ਼ਿਲ੍ਹਿਆਂ ਵਿੱਚ ਰੇਡਸ ਕੀਤੀਆਂ ਨੇ ਤੇ ਇਹਨਾਂ ਚੋਂ ਜਿਹੜਾ ਮੇਨ ਬੰਦਾ ਜਸਮਨ ਆ, ਉਹ ਪਰਸੋਂ ਹੀ ਅਰੈਸਟ ਕੀਤਾ ਤੇ ਉਹਦਾ ਜੁਡੀਸ਼ੀਅਲ ਰਿਮਾਂਡ ਚੱਲ ਰਿਹਾ ਜੀ।
ਪਰ ਇਹਨਾਂ ਵੱਲੋਂ ਆਰੋਪ
ਇਹ ਅਸਲ 'ਚ ਚਾਹੁੰਦੇ ਨੇ ਕਿ ਉਹ ਬੰਦਾ ਉਹ ਵੀ ਉਹ ਇਹਨਾਂ ਦਾ ਅਸਲ 'ਚ ਕਹਿਣਾ ਵੀ ਪੁਲਿਸ ਉਸ ਬੰਦੇ ਨੂੰ ਕੁੱਟਮਾਰ ਨਹੀਂ ਕਰਦੀ, ਮਾਰ ਕੁੱਟ ਨਹੀਂ, ਜਿਹੜਾ ਕਿ ਸਾਡੇ ਦਾਇਰੇ ਤੋਂ ਬਾਹਰ ਹੈ ਜੀ।
ਕਹਿੰਦੇ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਹੈ।
ਨਹੀਂ ਜੀ, ਹੁਣ ਦੋਸ਼ੀ ਨੂੰ ਪਾਣੀ ਪਿਲਾਉਣਾ ਤੇ ਕੋਈ ਵੀਆਈਪੀ ਟ੍ਰੀਟਮੈਂਟ ਨਹੀਂ, ਉਹਦਾ ਪੂਰੀ ਟੇਕ ਕੇਅਰ ਕਰਨੀ ਪੈਂਦੀ ਹੈ। ਹਾਂਜੀ।
ਸਰ, ਇਹ ਪੁਰਾਣਾ ਮਾਮਲਾ ਹੈ, ਪੈਸੇ ਦਾ ਲੈਣ ਦੇਣ ਇੱਕ ਦੇ ਵਿੱਚ?
ਨਹੀਂ, ਇਹ ਅਸਲ 'ਚ ਦੋ ਫੈਮਿਲੀਜ਼ ਦਾ ਆਪਸ 'ਚ ਪੈਸੇ ਦਾ ਰੌਲਾ ਸੀ, ਜਿਹਦੇ ਕਰਕੇ ਬਾਅਦ 'ਚ ਸ਼ਾਇਦ ਇਹਨਾਂ ਦੀ ਆਪਸ 'ਚ ਅਣਬਣ ਹੋਈ ਤੇ ਉਹਨਾਂ ਨੇ ਆ ਕੇ ਹਮਲਾ ਕੀਤਾ। ਇਹਦੇ ਚੋਂ ਇਹਨਾਂ ਨੇ ਕੁਝ ਕੁ ਲੇਡੀਜ਼ ਦੇ ਵੀ ਨਾਂ ਲਿਖਾਏ ਆ, ਜਿਹੜੇ ਕਿ ਹਲੇ ਇਨਵੈਸਟੀਗੇਟ ਕਰਨੇ ਜ਼ਰੂਰੀ ਨੇ ਜੀ, ਤੇ ਕਈਆਂ ਦੀ ਲੋਕੇਸ਼ਨ ਤੇ ਇਨਫੈਕਟ ਆਈਆਂ, ਕਈ ਨਹੀਂ। ਉਹ ਜਿਹੜੀ ਸਾਡੀ ਤਫਤੀਸ਼ ਹੈ ਜਾਰੀ ਹੈ। ਇਹ 'ਚ ਬਲਕਿ ਪਰਸੋਂ ਜਿਹੜਾ ਮੇਨ ਮੁਲਜ਼ਮ, ਮੁੱਖ ਮੁਲਜ਼ਮ ਸੀ, ਉਹ ਲੁਧਿਆਣੇ ਤੋਂ ਲਿਆ ਕੇ ਅਰੈਸਟ ਪਾਈ ਹੈ। ਹੁਣ ਸਿਰਫ ਇਹਨਾਂ ਨੂੰ ਇਹ ਰੌਲਾ ਵੀ ਭਾਈ ਤੁਸੀਂ ਉਹਦੀ ਕੁੱਟਮਾਰ ਨਹੀਂ ਕਰਦੇ, ਦਿਸ ਐਂਡ that, ਜਿਹੜੀ ਕਿ ਅਸੀਂ ਬਾਈ ਲਾਅ ਦੀ ਚੀਜ਼ ਬਣ ਗਈ ਸੀ ਵੀ ਕਰ ਸਕਦੇ।
ਇਹ ਵੀ ਕਹਿ ਰਹੇ ਕੁਝ ਰਹਿ ਗਏ ਆ, ਕਹਿੰਦੇ ਕੁਝ ਬੰਦਿਆਂ ਦਾ ਨਾਂ ਹੈਗੇ ਪਰ ਉਹ ਅਰੈਸਟ ਨਹੀਂ ਹੋਏ।
ਹਾਂਜੀ, ਬਿਲਕੁਲ ਕਹਿੰਦੇ ਨੇ, ਜਦੋਂ ਪਰਚਾ ਦਰਜ ਹੁੰਦਾ ਹਰ ਬੰਦਾ ਆਪੋ ਆਪਣੀ ਕਿਤੇ ਨਾ ਕਿਤੇ ਭੱਜਿਆ ਹੁੰਦਾ। ਉਹਦੇ ਘਰੇ ਰੇਡਸ ਕੀਤੀਆਂ, ਤਾਲੇ ਲੱਗੇ ਹੋਏ ਆ ਤੇ ਸਾਡੇ ਆਪਦੇ ਸੋਰਸ ਵੀ ਕਾਇਮ ਕੀਤੇ ਹੋਏ ਆ, ਉਹਨਾਂ ਨੂੰ ਜਲਦ ਤੋਂ ਜਲਦ ਅਰੈਸਟ।
ਸਰ, ਇਹਨਾਂ ਕਹਿਣਾ ਕਿ ਪੁਲਿਸ ਮੁਲਾਜ਼ਮ ਸਾਨੂੰ ਧਮਕੀਆਂ ਦੇ ਰਹੇ ਆ, ਸਾਨੂੰ ਸੁਣਵਾਈ ਨਹੀਂ ਕਰ ਰਹੇ ਸਾਡੀ ਕੇਸ ਦੀ।
ਨਹੀਂ ਜੀ, ਬਿਲਕੁਲ ਸਰ, ਅਸੀਂ ਝੂਠੇ ਜੀ। ਅਸੀਂ ਜਿਹੜਾ ਮੇਨ ਮੁਲਜ਼ਮ ਹੈ, ਜਿਵੇਂ ਤੁਹਾਨੂੰ ਮੈਂ ਕਿਹਾ ਕਿ ਪਰਸੋਂ ਹੀ ਲੁਧਿਆਣੇ ਤੋਂ ਲੈ ਕੇ ਅਰੈਸਟ ਪਾਈ ਹੈ, ਉਹਦੇ ਕਹਿਣ ਤੇ, ਉਹਦੇ ਬਿਆਨਾਂ ਤੇ, ਉਹਦੀ ਤਫਤੀਸ਼ ਦੇ ਵਿੱਚ ਜਿਹੜੇ ਦੋ ਬੰਦੇ ਹੋਰ ਆਏ ਆ, ਉਹ ਵਿੱਚ ਉਹਨਾਂ ਦਾ ਨਾਮਜ਼ਦ ਵੀ ਕਰ ਦਿੱਤੇ ਗਏ ਨੇ। ਇਸ ਕਰਕੇ ਫੇਰ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਹੜਾ ਬੰਦਾ ਮੌਕੇ ਤੇ ਉੱਥੇ ਮੌਜੂਦ ਸੀ ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ, ਜਿਹੜਾ ਬੰਦਾ ਉੱਥੇ ਮੌਕੇ ਤੇ ਨਹੀਂ ਸੀ ਉਹਨੂੰ ਮਤਲਬ ਕਿ ਇਹਦੇ ਵਿੱਚੋਂ ਕਲੀਨ ਚਿੱਟ ਦਿੱਤੀ।
ਪਰ ਪਹਿਲੀ ਵਾਰ ਦੇਖਣ ਨੂੰ ਮਿਲਿਆ ਜੀ ਇੱਕ ਮੁਲਾਜ਼ਮ ਨੂੰ ਜਿਹੜਾ ਪੁਲਿਸ ਦੇ ਵਿੱਚ ਜੌਬ ਕਰ ਰਿਹਾ ਇਸ ਟਾਈਮ, ਉਹਨੂੰ ਧਰਨਾ ਦੇਣਾ ਪਿਆ।
ਮੁਲਾਜ਼ਮ ਅਸਲ ਉਹ ਪਰਸਨਲ ਕਪੈਸਿਟੀ ਚ ਆਇਆ ਜੀ, ਹਨਾ ਜੀ, ਉਹ ਉਹਦੇ ਫੈਮਿਲੀ ਦਾ ਮੈਟਰ ਹੈ, ਉਹ ਤਾਂ ਆਇਆ। ਅਸੀਂ ਉਹਨੂੰ ਸਮਝਾਇਆ ਵੀ ਪਿਆਰ ਨਾਲ ਜਾ ਕੇ, ਪਰ ਉਹ ਮੰਨਣ ਨੂੰ ਤਿਆਰ ਨਹੀਂ ਸੀ।
ਇਹ ਹੁਣ ਤੁਸੀਂ ਇਹਨਾਂ ਨਾਲ ਗੱਲਬਾਤ ਕੀਤੀ ਹੈ ਪਰਿਵਾਰ ਦੇ ਨਾਲ, ਕੀ ਕਹਿੰਦੇ?
ਬਿਲਕੁਲ ਜੀ, ਮੈਂ ਬਾਹਰ ਜਾ ਕੇ ਗੱਲਬਾਤ ਕੀਤੀ ਹੈ, ਪਰ ਅਸਲ 'ਚ ਜਿਵੇਂ ਉਹ ਮੌਬ ਕਹਿ ਲਓ, ਕਰਾਊਡ ਇਕੱਠਾ ਹੋਇਆ ਹੋਇਆ, ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਹੈ ਤੇ ਆਪਾਂ ਸਾਡਾ ਫਰਜ਼ ਸਮਝਾਉਣਾ। ਅਸੀਂ ਉਹਨਾਂ ਨਾਲ ਗੱਲ ਕੀਤੀ ਹੈ ਤੇ ਇਨਫੈਕਟ ਅਸੀਂ ਹੁਣ ਦੁਬਾਰੇ ਰੇਡਸ ਪਾਰਟੀ ਤਿਆਰ ਕਰਕੇ ਜਿਹੜੇ ਬੰਦੇ ਕਹਿੰਦੇ ਅਰੈਸਟ।